ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਜੋ ਮੇਰੀ ਹਰ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਅੱਜ ਦੀ ਬਲੌਗ ਦੀ ਸਟਾਰਟਿੰਗ ਕਰਦੇ ਹਾਂ ਜੀ ਆਪਾਂ। ਤੇ ਇੱਥੇ ਹੋ ਗਿਆ ਸੀ ਜੀ ਦੁਪਹਿਰ ਦਾ ਟਾਈਮ, ਦੁਪਹਿਰ ਦੇ ਬਾਰਾਂ ਵੱਜ ਗਏ ਸੀਗੇ। ਤੇ ਇੱਥੇ ਅੱਜ ਜੀ ਆਪਾਂ ਆਪਣੇ ਟੋਬੇ ਦੀ ਕਰ ਦਿੱਤੀ ਸੀਗੀ ਸਫਾਈ ਤੇ ਹੁਣ ਆਪਾਂ ਵਿੱਚ ਛੱਡਤੀ ਮੋਟਰ। ਹੁਣ ਜਦੋਂ ਟੋਬਾ ਭਰ ਜੂਗਾ ਤਾਂ ਆਪਾਂ ਆਪਣੇ ਪਸ਼ੂਆਂ ਨੂੰ ਛੱਡ ਦਾਂਗੇ ਜੀ ਟੋਬੇ 'ਚ। ਦੋ ਮਿੰਟ ਲੱਗਣਗੇ ਜੀ ਟੋਬਾ ਭਰਨ ਨੂੰ, ਕਿਉਂਕਿ ਜੇ ਆਪਾਂ ਖਾਲੀ ਕਰਕੇ ਸਾਰਾ ਸ਼ੁਰੂ ਤੋਂ ਭਰਦੇ ਹਾਂ ਤਾਂ ਸਤਾਰਾਂ ਮਿੰਟ ਲੱਗਦੇ ਨੇ, ਪਰ ਇੱਥੇ ਆਪਾਂ ਟੋਬਾ ਪਹਿਲਾਂ ਅੱਧਾ ਭਰ ਲਿਆ ਸੀ। ਅਤੇ ਇੱਥੇ ਹੁਣ ਆਪਾਂ ਲੱਗੇ ਸੀ ਜੀ ਆਪਣੇ ਪਸ਼ੂਆਂ ਨੂੰ ਟੋਬੇ 'ਚ ਛੱਡਣ, ਕਿਉਂਕਿ ਜੀ ਆਪਾਂ ਪਹਿਲਾਂ ਆਪਣੀਆਂ ਵੱਡੀਆਂ ਤਿੰਨ ਮੈਸਾਂ ਨੂੰ ਤਾਂ ਵਿੱਚ ਬੰਨ੍ਹ ਦਿੰਦੇ ਹਾਂ ਅਤੇ ਇਹ ਜਿਹੜੇ ਛੋਟੇ ਹੋ ਜਾਂਦੇ ਨੇ ਚਾਰ ਪਸ਼ੂ, ਦੋ ਝੋਟੀਆਂ ਅਤੇ ਦੋ ਛੋਟੇ ਕਟਰੂਏ, ਤਾਂ ਇਹਨਾਂ ਨੂੰ ਆਪਾਂ ਐਂ ਛੱਡ ਦਿੰਦੇ ਹਾਂ, ਇਹ ਤੰਗ ਨਹੀਂ ਕਰਦੇ। ਅਤੇ ਹੁਣ ਆਪਣੇ ਪਸ਼ੂ ਜੀ ਘੰਟਾ ਦੋ ਘੰਟਾ ਵਧੀਆ ਟੋਬੇ 'ਚ ਨਹਾ ਲੈਣਗੇ ਅਤੇ ਫਿਰ ਜਦੋਂ ਇਹ ਬਾਹਰ ਆਉਣਗੇ ਆਪਾਂ ਇਹਨਾਂ ਨੂੰ ਅੰਦਰ ਬੰਨ੍ਹ ਦਾਂਗੇ, ਕਿਉਂਕਿ ਜੀ ਹਲੇ ਆਪਣੇ ਟੋਬੇ 'ਤੇ ਪੈਪ ਜਾਂ ਕੋਈ ਗੇਟ ਵਗੈਰਾ ਨਹੀਂ ਲਵਾਇਆ ਹੋਇਆ। ਹੁਣ ਬਸ ਥੋੜ੍ਹੇ ਕੁ ਦਿਨ ਤੱਕ ਜੀ ਆਪਾਂ ਨਾਲ ਤਾਂ ਪੈਪ ਲਵਾਵਾਂਗੇ ਵੈਲਡ ਕਰਵਾ ਕੇ ਅਤੇ ਨਾਲ ਗੇਟ ਵਗੈਰਾ ਵੀ ਲਵਾਵਾਂਗੇ, ਕਿਉਂਕਿ ਜੀ ਹਲੇ ਜਿੰਨੀਆਂ ਵੀ ਆਪਣੀਆਂ ਸਾਰੀਆਂ ਪੈਪਾਂ ਨੇ ਉਹ ਆਪਾਂ ਮੱਛਰਦਾਨੀ 'ਚ ਲਾ ਦਿੱਤੀਆਂ ਨੇ ਅਤੇ ਜਿਹੜੀਆਂ ਬਾਹਰ ਪੈਪਾਂ ਨੇ ਉਹ ਜ਼ਿਆਦਾ ਵੱਡੀਆਂ ਅਤੇ ਮੋਟੀਆਂ ਨੇ, ਉਹ ਨਹੀਂ ਲੋਟ ਆਉਂਦੀਆਂ ਹੈਗੀਆਂ। ਤਾਂ ਕਰਕੇ ਹੁਣ ਜਦੋਂ ਮੱਛਰਦਾਨੀ ਆਪਾਂ ਉਤਾਰ ਦਿੱਤੀ ਜੀ, ਫਿਰ ਆਪਾਂ ਇੱਥੇ ਸਾਰੀਆਂ ਪੈਪਾਂ ਵਗੈਰਾ ਲਵਾ ਕੇ ਨਾਲੇ ਪਸ਼ੂਆਂ ਨੂੰ ਬਾਹਰ ਵੀ ਖੁੱਲ੍ਹੇ ਛੱਡਣ ਦਾ ਕਰਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਕੇ ਕਮੈਂਟ ਕਰਿਓ ਜੀ। ਅਤੇ ਇੱਥੇ ਹੋ ਗਈ ਸੀ ਜੀ ਥੋੜ੍ਹੀ ਜਿਹੀ ਗੜਬੜ, ਕਿਉਂਕਿ ਜੀ ਜਿਹੜਾ ਆਪਣੇ ਟੋਬੇ 'ਚ ਆਪਾਂ ਥੱਲੇ ਪਾਣੀ ਨਿਕਲਣ ਵਾਲਾ ਪਾਈਪ ਲਗਵਾਇਆ ਹੋਇਆ ਅਤੇ ਉਹ 'ਤੇ ਜਿਹੜਾ ਆਪਾਂ ਢੱਕਣ ਸੀਗਾ ਲਾਇਆ ਹੋਇਆ, ਉਹ ਪਾਣੀ ਦੀ ਦਾਬ ਕਰਕੇ ਖੁੱਲ੍ਹ ਗਿਆ ਸੀਗਾ, ਕਿਉਂਕਿ ਜੀ ਉਹ ਆਪਾਂ ਬਸ ਹਲਕਾ ਜਿਹਾ ਲਾਇਆ ਹੋਇਆ ਸੀਗਾ, ਤਾਂ ਕਰਕੇ ਟੋਬੇ ਦਾ ਪਾਣੀ ਥੋੜ੍ਹਾ ਜਿਹਾ ਨਿਕਲ ਗਿਆ ਸੀ ਅਤੇ ਆਪਾਂ ਦੁਬਾਰਾ ਢੱਕਣ ਲਾ ਕੇ ਫਿਰ ਮੋਟਰ ਚਲਾ ਦਿੱਤੀ ਸੀਗੀ। ਅਤੇ ਇੱਥੇ ਜੀ ਹੁਣ ਆਪਾਂ ਟੋਬਾ ਦੁਬਾਰਾ ਭਰ ਦਿੱਤਾ ਸੀ ਅਤੇ ਹੁਣ ਪਸ਼ੂ ਵਧੀਆ ਨਹਾ ਲੈਣਗੇ। ਅਤੇ ਝੋਟੀ ਜੀ ਆਪਣੀ ਇੱਥੇ ਬੰਨੀ ਹੁੰਦੀ ਹੈਗੀ, ਤਾਂ ਕਰਕੇ ਜੀ ਇਹ ਮੋਟਰ ਥੱਲੇ ਸਿਰ ਕਰਕੇ ਨਹਾਈ ਜਾਂਦੀ ਹੈ। ਅਤੇ ਬਾਕੀ ਜਿਹੜੇ ਪਸ਼ੂ ਆਪਣੇ ਵਿੱਚ ਖੁੱਲ੍ਹੇ ਹੁੰਦੇ ਨੇ ਜੀ, ਜਦੋਂ ਮੋਟਰ ਚੱਲਦੀ ਹੈਗੀ ਤਾਂ ਉਹ ਵੀ ਇਸ ਥੱਲੇ ਆ ਕੇ ਨਹਾਉਣ ਲੱਗ ਜਾਂਦੇ ਨੇ, ਕਿਉਂਕਿ ਇਹ ਡਰਦੇ ਬਿਲਕੁਲ ਵੀ ਨਹੀਂ ਪਾਣੀ 'ਚ। ਜਦੋਂ ਆਪਾਂ ਕਈ ਦਿਨ ਬਾਅਦ ਪਸ਼ੂਆਂ ਨੂੰ ਟੋਬੇ 'ਚ ਛੱਡਦੇ ਹਾਂ ਤਾਂ ਕਰਕੇ ਥੋੜ੍ਹਾ ਜਿਹਾ ਫਿਰ ਵਿੱਚ ਉਛਲ ਕੁੱਦ ਜ਼ਿਆਦਾ ਕਰਦੇ ਨੇਗੇ, ਪਰ ਫਿਰ ਥੋੜ੍ਹਾ ਜਿਹਾ ਟਾਈਮ ਮਸਤੀ ਕਰਕੇ ਆਪ ਹੀ ਬੈਠ ਜਾਂਦੇ ਨੇਗੇ ਇਕੱਠੇ ਹੋ ਕੇ, ਫਿਰ ਵਿੱਚ ਭਿੜਦੇ ਭੁੜਦੇ ਬਿਲਕੁਲ ਵੀ ਨਹੀਂ।
ਤੇ ਆਪਣੇ ਪਸ਼ੂ ਜੀ ਵਧੀਆ ਨਹਾ ਲੈਂਦੇ ਨੇਗੇ ਗੋਤੇ ਲਾ ਲਾ ਕੇ। ਅੱਗੇ ਤੁਹਾਨੂੰ ਵੀਡੀਓ 'ਚ ਵੀ ਦਿਖਾਵਾਂਗੇ ਜੀ ਆਪਣੀ ਕੱਟੀ। ਤੇ ਹੁਣ ਆਪਣੀ ਕੱਟੀ ਨੂੰ ਹੋ ਰਹੀ ਸੀ ਜੀ ਫੁੱਲ ਮਸਤੀ, ਕਿਉਂਕਿ ਇਹ ਹੁਣ ਖੁੱਲ੍ਹੇ ਪਾਣੀ 'ਚ ਵਧੀਆ ਗੋਤੇ ਲਾ ਲਾ ਕੇ ਨਹਾ ਰਹੀ ਸੀਗੀ। ਇਹ ਜ ਬਹੁਤ ਜ਼ਿਆਦਾ ਟਾਈਮ ਗੋਤੇ ਲਾ ਕੇ ਫਿਰ ਨਿਕਲਦੀ ਹੈਗੀ, ਕਿਉਂਕਿ ਇਹਨੂੰ ਸ਼ੁਰੂ ਤੋਂ ਹੀ ਆਦਤ ਪਈ ਹੋਈ ਹੈ। ਜਦੋਂ ਦੀ ਇਹ ਟੋਬੇ 'ਚ ਨਹਾਉਣ ਲੱਗੀ ਹੈ, ਇਹ ਗੋਤੇ ਬਹੁਤ ਜ਼ਿਆਦਾ ਲਾਉਂਦੀ ਹੈਗੀ। ਕਿਉਂਕਿ ਜੀ ਇੱਕ ਤਾਂ ਵਧੀਆ ਠੰਡਾ ਠੰਡਾ ਪਾਣੀ ਹੁੰਦਾ ਹੈਗਾ ਅਤੇ ਵਧੀਆ ਆਪਾਂ ਸਾਫ਼ ਪਾਣੀ ਰੱਖਦੇ ਹਾਂ ਟੋਬੇ 'ਚ, ਆਪਾਂ ਪਾਣੀ ਗੰਦਾ ਨਹੀਂ ਹੋਣ ਦਿੰਦੇ। ਜਦੋਂ ਤਾਂ ਡੇਲੀ ਮੋਟਰ ਚੱਲਦੀ ਹੈ ਉਦੋਂ ਤਾਂ ਪਾਣੀ ਸਾਰਾ ਵਧੀਆ ਸਾਫ਼ ਹੋ ਹੀ ਜਾਂਦਾ ਹੈਗਾ, ਅਤੇ ਨਹੀਂ ਫਿਰ ਜਦੋਂ ਮੋਟਰ ਬੰਦ ਰਹਿੰਦੀ ਹੈ ਤਾਂ ਆਪਾਂ ਇੱਕ ਜਾਂ ਦੋ ਦਿਨ ਛੱਡ ਕੇ ਪਾਣੀ ਬਦਲ ਦਿੰਦੇ ਹਾਂ। ਅਤੇ ਹੁਣ ਆਪਣੇ ਪਸ਼ੂ ਜੀ ਡੂਢ ਦੋ ਘੰਟਾ ਵਧੀਆ ਨਹਾ ਲਏ ਸੀਗੇ ਟੋਬੇ 'ਚ, ਅਤੇ ਹੁਣ ਆਪਾਂ ਇਹਨਾਂ ਨੂੰ ਬੰਨਾਂਗੇ ਜੀ ਅੰਦਰ, ਕਿਉਂਕਿ ਪਹਿਲਾਂ ਜਿਹੜੇ ਖੁੱਲ੍ਹੇ ਸੀਗੇ ਚਾਰ ਪਸ਼ੂ, ਉਹਨਾਂ ਨੂੰ ਆਪਾਂ ਨੇ ਇੱਕ ਇੱਕ ਕਰਕੇ ਬਾਹਰ ਕੱਢ ਕੇ ਆਪਾਂ ਬੰਨ੍ਹ ਦਿੱਤਾ ਸੀਗਾ, ਕਿਉਂਕਿ ਜੇ ਚਾਰ ਇੱਕੋ ਦਮ ਖੁੱਲ੍ਹੇ ਜਾਣਗੇ ਤਾਂ ਇਹ ਫਿਰ ਭੱਜ ਲੈਂਦੇ ਨੇ, ਤੰਗ ਜ਼ਿਆਦਾ ਕਰਦੇ ਨੇ। ਤਾਂ ਕਰਕੇ ਆਪਾਂ ਇੱਥੇ ਬੰਨ੍ਹ ਕੇ ਫਿਰ ਹੁਣ ਇਹਨਾਂ ਨੂੰ ਇੱਕ ਇੱਕ ਕਰਕੇ ਅੰਦਰ ਲੈ ਜਾਵਾਂਗੇ ਅਤੇ ਇਸ ਤੋਂ ਬਾਅਦ ਬੰਨਾਂਗੇ ਜੀ ਆਪਾਂ ਆਪਣੀਆਂ ਵੱਡੀਆਂ ਤਿੰਨੇ ਮੱਝਾਂ ਨੂੰ। ਅਤੇ ਇੱਥੇ ਜੀ ਹੁਣ ਆਪਾਂ ਆਪਣੇ ਸਾਰੇ ਪਸ਼ੂਆਂ ਨੂੰ ਅੰਦਰ ਲੈ ਜਾ ਕੇ ਬੰਨ੍ਹ ਦਿੱਤਾ ਸੀਗਾ। ਅਤੇ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।